ਮੈਂ ਫੇਰ ਮਾਸੀ ਦੇ ਘਰ ਆ ਗਿਆ। ਮਾਸੀ ਆਪਣੇ ਘਰ ਦੀ ਸਫਾਈ ਕਰਨ ਲੱਗੀ ਹੋਈ ਸੀ। ਮੈਂ ਤਾਂ ਦੂਰੋਂ ਵੇਖ ਕੇ ਮਾਸੀ ਨੂੰ ਨਮਸਤੇ ਕਰਨ ਲੱਗ ਪਿਆ। ਮੈਂ ਫੇਰ ਮਾਸੀ ਕੋਲ ਚਲਾ ਗਿਆ ਤੇ ਮਾਸੀ ਕਹਿੰਦੀ, ਰਾਜੂ ਤੂੰ ਆ ਗਿਆ? ਮੈਂ ਉਹਨਾਂ ਨੂੰ ਕਿਹਾ, ਹਾਂ ਮਾਸੀ। ਤਾਂ ਮਾਸੀ ਕਹਿਣ ਲੱਗੀ, ਚੱਲ ਆ ਜਾ ਫਿਰ, ਅਸੀਂ ਦੋਨੋਂ ਇਕੱਠੇ ਰਲ ਕੇ ਸਫਾਈ ਕਰਦੇ ਹਾਂ। ਤੇ ਅਸੀਂ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਉੱਪਰਲੇ ਕਮਰੇ ਦਾ ਪੱਖਾ ਬਹੁਤ ਗੰਦਾ ਹੋਇਆ ਸੀ। ਮਾਸੀ ਕਹਿਣ ਲੱਗੀ, ਰਾਜੂ ਆਹ ਲੈ ਫੜ ਕੱਪੜਾ ਤੇ ਸਾਫ਼ ਕਰ ਦੇ, ਮੇਰਾ ਹੱਥ ਨਹੀਂ ਉੱਪੜਿਆ। ਤਾਂ ਮਾਸੀ ਕਹਿੰਦੀ, ਤੂੰ ਇਸ ਤਰ੍ਹਾਂ ਕਰ, ਮੈਨੂੰ ਥੱਲਿਓਂ ਫੜ ਕੇ ਤਾਂਹ ਨੂੰ ਚੁੱਕ ਦੇ, ਮੈਂ ਸਾਫ਼ ਕਰ ਦਿੰਦੀ ਹਾਂ। ਦੋਸਤੋ, ਮੈਂ ਤਾਂ ਖੁਸ਼ ਹੋ ਗਿਆ ਸੀ ਕਿ ਕੀ ਹੋ ਗਿਆ। ਮੈਂ ਫਿਰ ਮਾਸੀ ਨੂੰ ਥੱਲਿਓਂ ਫੜ ਕੇ ਤਾਂਹ ਨੂੰ ਚੁੱਕਿਆ ਤਾਂ ਮਾਸੀ ਮੈਨੂੰ ਕੁਝ ਮਹਿਸੂਸ ਹੋਇਆ, ਮਾਸੀ ਹੱਸਣ ਲੱਗ ਪਈ। ਫਿਰ ਮੈਂ ਮਾਸੀ ਨੂੰ ਥੱਲੇ ਲਾਤਾ। ਦੋਸਤੋ, ਮਾਸੀ ਸਿੱਧੀ ਮੇਰੇ ਤੇ ਡਿੱਗੀ ਤੇ ਫਿਰ ਮੈਂ ਮਾਸੀ ਨੂੰ ਉੱਥੇ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤਾਂ ਨੂੰ, ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਤੁਹਾਡੇ ਵਿੱਚ ਇੱਕ ਨਵੀਂ ਪੰਜਾਬੀ ਕਹਾਣੀ ਲੈ ਕੇ। ਕਹਾਣੀ ਪਸੰਦ ਆਏ ਤਾਂ ਕਹਾਣੀ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਮੇਰਾ ਨਾਂ ਰਾਜੂ ਹੈ ਤੇ ਅਸੀਂ ਲੁਧਿਆਣੇ ਸ਼ਹਿਰ ਵਿੱਚ ਰਹਿੰਦੇ ਹਾਂ। ਮੇਰੀ ਉਮਰ 22 ਸਾਲ ਹੈ। ਦੋਸਤੋ, ਮੈਂ ਕੰਪਿਊਟਰ ਕੋਰਸ ਕਰ ਰਿਹਾ ਹਾਂ। ਸਾਡੇ ਘਰ ਵਿੱਚ ਮੈਂ, ਮੇਰੇ ਮੰਮੀ ਪਾਪਾ ਅਤੇ ਮੇਰੀ ਛੋਟੀ ਭੈਣ ਨੇ। ਮੇਰੇ ਪਾਪਾ ਸਰਕਾਰੀ ਨੌਕਰੀ ਕਰਦੇ ਆ। ਅਸੀਂ ਸ਼ਹਿਰ ਵਿੱਚ ਬਹੁਤ ਵਧੀਆ ਕੋਠੀ ਬਣਾਈ ਹੋਈ ਹੈ। ਇੱਕ ਦਿਨ ਸ਼ਾਮ ਨੂੰ ਮੰਮੀ ਨੂੰ ਮਾਸੀ ਦਾ ਫੋਨ ਆਇਆ। ਮਾਸੀ ਕਹਿਣ ਲੱਗੀ, ਭੈਣੇ, ਮੇਰੇ ਘਰ ਵਾਲੇ ਦੀ ਬਦਲੀ ਲੁਧਿਆਣੇ ਸ਼ਹਿਰ ਵਿੱਚ ਹੋ ਗਈ ਹੈ, ਹੁਣ ਅਸੀਂ ਤੁਹਾਡੇ ਕੋਲ ਰਹਿਣ ਆਵਾਂਗੇ ਜਦੋਂ ਤੱਕ ਉਹਨਾਂ ਦੀ ਦੂਜੇ ਸ਼ਹਿਰ ਵਿੱਚ ਬਦਲੀ ਨਹੀਂ ਹੁੰਦੀ। ਤਾਂ ਮੰਮੀ ਕਹਿਣ ਲੱਗੇ, ਇਹ ਤਾਂ ਬਹੁਤ ਵਧੀਆ ਹੋ ਗਿਆ, ਇਸ ਬਹਾਨੇ ਨਾਲ ਅਸੀਂ ਤੈਨੂੰ ਮਿਲ ਜਾਇਆ ਕਰਾਂਗੇ ਤੇ ਤੂੰ ਵੀ ਸਾਨੂੰ ਮਿਲ ਸਕਦੀ ਐਂ। ਤਾਂ ਮਾਸੀ ਕਹਿੰਦੀ, ਹਾਂ ਇਹ ਤਾਂ ਬਹੁਤ ਵਧੀਆ, ਮੈਂ ਤਾਂ ਇਹੀ ਸੋਚਦੀ ਸੀ। ਤਾਂ ਮਾਸੀ ਕਹਿੰਦੀ, ਤੁਸੀਂ ਇਸ ਤਰ੍ਹਾਂ ਕਰਿਓ, ਰਾਜੂ ਨੂੰ ਸਾਡੇ ਘਰ ਭੇਜ ਦਿਓ, ਕਿਉਂਕਿ ਜੋ ਸਮਾਨ ਅਸੀਂ ਲੈ ਕੇ ਜਾਣਾ ਉਹ ਸਾਡੇ ਨਾਲ ਥੋੜ੍ਹੀ ਜਿਹੀ ਹੈਲਪ ਕਰਵਾ ਦੇਊਗਾ ਲਿਆਉਣ ਵਾਸਤੇ, ਕਿਉਂਕਿ ਸਮਾਨ ਚੱਕਣਾ ਲਾਹੁਣਾ ਉਹ ਇਸ ਦੇ ਮਾਸੜ ਕੋਲੋਂ ਨਹੀਂ ਹੋਣਾ। ਵੈਸੇ ਤਾਂ ਮੇਰੀ ਨਨਾਣ ਆਈ ਹੈ, ਪਰ ਫਿਰ ਵੀ ਜੋ ਬੰਦਿਆਂ ਦੇ ਕੰਮ ਕਰਨੇ ਨੇ ਉਹ ਤਾਂ ਬੰਦੇ ਹੀ ਕਰ ਸਕਦੇ ਆ, ਹਲਕਾ ਫੁਲਕਾ ਤਾਂ ਦੋਨੋਂ ਜਣੀਆਂ ਕਰ ਲਾਂਗੀਆਂ। ਤਾਂ ਮੇਰੀ ਮਾਂ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਦੱਸ ਕਦੋਂ ਭੇਜਾਂ ਰਾਜੂ ਨੂੰ? ਤਾਂ ਮਾਸੀ ਕਹਿੰਦੀ, ਤੁਸੀਂ 2 ਦਿਨ ਬਾਅਦ ਉਸ ਨੂੰ ਭੇਜ ਦਿਓ। ਮੇਰੀ ਮਾਂ ਨੇ ਕਿਹਾ, ਠੀਕ ਹੈ, ਮੈਂ ਉਸ ਦੇ ਨਾਲ ਗੱਲ ਕਰਦੀ ਹਾਂ। ਤਾਂ ਮੰਮੀ ਮੈਨੂੰ ਕਹਿੰਦੇ, ਰਾਜੂ ਤੂੰ ਆਪਣੀ ਮਾਸੀ ਕੋਲ ਜਾਣਾ। ਮੰਮੀ ਕਹਿੰਦੇ, ਮਾਸੜ ਦੀ ਇੱਥੇ ਬਦਲੀ ਹੋ ਗਈ ਹੈ ਤੇ ਉਹ ਸਾਡੇ ਇੱਥੇ ਸ਼ਹਿਰ ਵਿੱਚ ਹੀ ਆਉਣਗੇ। ਮੈਂ ਉਹਨਾਂ ਨੂੰ ਕਿਹਾ ਕਿ ਮਾਸੀ, ਇਹ ਤਾਂ ਬਹੁਤ ਵਧੀਆ ਗੱਲ ਹੋਈ। ਤੇ ਮਾਂ ਨੇ ਕਿਹਾ, ਤੂੰ ਮਾਸੀ ਕੋਲ ਚਲਾ ਜਾਈਂ, ਉਹਨਾਂ ਨੂੰ ਤੇਰੀ ਹੈਲਪ ਦੀ ਲੋੜ ਹੈ ਥੋੜ੍ਹਾ ਸਮਾਨ ਚੁੱਕਣ ਵਾਸਤੇ ਤੇ ਲਿਆਉਣ ਵਾਸਤੇ, ਕਿਉਂਕਿ ਹੋਰ ਬੰਦਾ ਹੈ ਨਹੀਂ। ਇਸ ਲਈ ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ ਠੀਕ ਹੈ, ਮੈਂ ਚਲਾ ਜਾਵਾਂਗਾ। 2 ਦਿਨ ਬਾਅਦ ਮੈਂ ਮਾਸੀ ਦੇ ਘਰ ਗਿਆ। ਦੋਸਤੋ, ਹੁਣ ਮੈਂ ਤੁਹਾਨੂੰ ਆਪਣੀ ਮਾਸੀ ਬਾਰੇ ਦੱਸਦਾ। ਮੇਰੀ ਮਾਸੀ ਦਾ ਵਿਆਹ 2 ਕੁ ਮਹੀਨੇ ਪਹਿਲਾਂ ਹੀ ਹੋਇਆ ਸੀ। ਵਿਆਹ ਤੋਂ ਪਹਿਲਾਂ ਮਾਸੀ ਇੰਨੀ ਜ਼ਿਆਦਾ ਸੋਹਣੀ ਨਹੀਂ ਸੀ ਜਿੰਨੀ ਉਹ ਹੁਣ ਹੋ ਗਈ ਸੀ। ਵਿਆਹ ਤੋਂ ਬਾਅਦ ਤਾਂ ਮਾਸੀ ਦਾ ਸਰੀਰ ਵੀ ਭਰਵਾਂ ਹੋ ਗਿਆ ਸੀ ਅਤੇ ਹੁਣ ਬਹੁਤ ਹੀ ਜ਼ਿਆਦਾ ਸੋਹਣੀ ਲੱਗਣ ਲੱਗ ਪਈ ਸੀ। ਉਸ ਦਾ ਗੋਰਾ ਰੰਗ ਬਿਲਕੁਲ ਦੂਰੋਂ ਚਮਕਦਾ ਸੀ। ਵਿਆਹ ਤੋਂ ਬਾਅਦ ਮਾਸੀ ਨਹੀਂ ਹੁਣ ਦੇਖੀ ਸੀ। ਮੈਨੂੰ ਤਾਂ ਮਾਸੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ। ਮਾਸੀ ਤੋਂ ਸੋਹਣੀ ਮਾਸੀ ਦੀ ਨਨਾਣ ਸੀ। ਮੈਂ ਸੋਚਿਆ ਮਾਸੀ ਦਾ ਤਾਂ ਬਾਅਦ ਵਿੱਚ ਕੁਝ ਕਰੂੰ, ਪਹਿਲਾਂ ਤਾਂ ਉਸ ਦੀ ਨਨਾਣ ਨੂੰ ਕੁਝ ਕੀਤਾ ਜਾਵੇ। ਦੂਜੇ ਦਿਨ ਅਸੀਂ ਸਮਾਨ ਚੱਕ ਕੇ ਗੱਡੀ ਵਿੱਚ ਰੱਖਣਾ ਸੀ ਤਾਂ ਮਾਸੀ ਕਹਿਣ ਲੱਗੀ, ਰਾਜੂ, ਮੈਂ ਰਾਤ ਦੀ ਰੋਟੀ ਹੁਣ ਬਣਾਉਣ ਲੱਗੀ ਹਾਂ। ਮੈਂ ਲੌਬੀ ਵਿੱਚ ਬੈਠਾ ਫੋਨ ਚਲਾ ਰਿਹਾ ਸੀ। ਥੋੜ੍ਹੇ ਚਿਰ ਬਾਅਦ ਉਸ ਦੀ ਨਨਾਣ ਮੇਰੇ ਕੋਲ ਦੀ ਲੰਘੀ ਤੇ ਮੈਂ ਮਾਸੀ ਨੂੰ ਦੇਖਣ ਦੇ ਬਹਾਨੇ ਉਸ ਦੀ ਨਨਾਣ ਨੂੰ ਪੂਰੀ ਤਰ੍ਹਾਂ ਦੇਖਿਆ। ਮੈਂ ਕਿਹਾ, ਜੀ ਕਰਦਾ ਇਸ ਨੂੰ ਫੜ ਹੀ ਲਈਏ। ਉਹ ਸਿੱਧੀ ਮਾਸੀ ਦੇ ਕੋਲ ਰਸੋਈ ਵਿੱਚ ਚਲੀ ਗਈ ਤੇ ਮੈਂ ਵੀ ਬਹਾਨੇ ਨਾਲ ਰਸੋਈ ਵਿੱਚ ਪੁੱਜ ਗਿਆ। ਉਹ ਮਾਸੀ ਕੋਲ ਖੜ੍ਹੀ ਸੀ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਨੂੰ ਇੱਕ ਕੱਪ ਕੌਫੀ ਬਣਾ ਦਿਓ। ਮਾਸੀ ਕਹਿਣ ਲੱਗੀ, ਕੋਈ ਗੱਲ ਨਹੀਂ, ਬਣਾ ਦਿੰਦੇ ਹਾਂ। ਮਾਸੀ ਨੇ ਕਿਹਾ, ਨੀਲਮ, ਇੱਕ ਵਧੀਆ ਜਿਹੀ ਕੌਫੀ ਬਣਾ ਦੇ। ਤੇ ਮਾਸੀ ਦੀ ਨਨਾਣ ਕੌਫੀ ਬਣਾਉਣ ਲੱਗ ਪਈ ਤੇ ਮਾਸੀ ਨੇ ਉਸ ਨੂੰ ਕਿਹਾ ਕਿ ਰਾਜੂ ਬਾਹਰ ਹੈ, ਉਸ ਨੂੰ ਉੱਥੇ ਹੀ ਕਾਫੀ ਦੇ ਆ। ਅਤੇ ਉਹ ਮੇਰੇ ਕੋਲੋਂ ਕੌਫੀ ਲੈ ਕੇ ਆਈ। ਮੈਂ ਉਸ ਤੋਂ ਕੌਫੀ ਫੜੀ ਤੇ ਉਸ ਨੂੰ ਸ਼ਰਾਰਤ ਦੀ ਨਜ਼ਰ ਨਾਲ ਵੇਖਿਆ। ਫਿਰ ਉਹ ਕਹਿਣ ਲੱਗੀ, ਪਾਗਲ ਹੈ, ਤੇ ਹੱਸਦੀ ਹੋਈ ਮੇਰੀ ਮਾਸੀ ਕੋਲ ਚਲੀ ਗਈ। ਮਾਸੀ ਕਹਿਣ ਲੱਗੀ ਕਿ ਮੈਂ ਨਹਾਉਣ ਜਾ ਰਹੀ ਹਾਂ। ਇੱਥੇ ਮੈਂ ਕਿਹਾ ਕਿ ਠੀਕ ਹੈ, ਆ ਜਾਓ ਮਾਸੀ। ਮੈਂ ਨਹਾਉਣ ਚਲੀ ਗਈ ਸੀ। ਥੋੜ੍ਹੇ ਚਿਰ ਬਾਅਦ ਮਾਸੀ ਨਹਾ ਕੇ ਬਾਹਰ ਆਈ। ਜਦ ਮਾਸੀ ਬਾਹਰ ਨਹਾ ਕੇ ਆਈ ਤਾਂ ਉਹ ਬੰਬ ਲੱਗ ਰਹੀ ਸੀ। ਉਸ ਦਾ ਸੂਟ ਸਰੀਰ ਨਾਲ ਚਿਪਕਿਆ ਪਿਆ ਸੀ। ਮੈਂ ਤਾਂ ਟਕਾ-ਟਕ ਮਾਸੀ ਨੂੰ ਵੇਖੀ ਜਾ ਰਿਹਾ ਸੀ। ਮਾਸੀ ਸਿੱਧੀ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹੇ ਚਿਰ ਬਾਅਦ ਮਾਸੜ ਵੀ ਘਰ ਆ ਗਿਆ ਸੀ। ਰਾਤ ਦਾ ਰੋਟੀ ਪਾਣੀ ਖਾਣ ਤੋਂ ਬਾਅਦ ਸਭ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ ਅਤੇ ਥੋੜ੍ਹੇ ਚਿਰ ਬਾਅਦ ਮੈਂ ਉੱਠਿਆ ਅਤੇ ਆਪਣੇ ਕਮਰੇ 'ਚੋਂ ਬਾਹਰ ਆਇਆ। ਮੈਨੂੰ ਮਾਸੀ ਹੁਣਾਂ ਦੇ ਕਮਰੇ 'ਚੋਂ ਕੁਝ ਗੱਲਾਂ ਕਰਨ ਦੀ ਆਵਾਜ਼ ਆ ਰਹੀ ਸੀ। ਮਾਸੀ ਕਹਿ ਰਹੀ ਸੀ, ਹੌਲੀ ਹੌਲੀ, ਕਿਸੇ ਨੂੰ ਪਤਾ ਨਾ ਲੱਗ ਜਾਏ। ਤਾਂ ਮਾਸੜ ਕਹਿਣ ਲੱਗਾ, ਉਹ ਤਾਂ ਸੌਂ ਗਿਆ ਹੋਣਾ, ਉਸ ਨੂੰ ਕੁਝ ਨਹੀਂ ਪਤਾ ਲੱਗਣਾ। ਮਾਸੀ ਹਾਏ ਹਾਏ ਕਰਦੀ ਪਈ ਸੀ। ਮੈਂ ਫੇਰ ਆਪਣੇ ਕਮਰੇ 'ਚ ਆਇਆ। ਮੈਂ ਫੇਰ ਮਾਸੀ ਨੂੰ ਦੇਖਦਾ ਹੀ ਰਹਿ ਗਿਆ ਸੀ। ਸਵੇਰ ਹੋਈ ਤਾਂ ਅਸੀਂ ਰੋਟੀ ਪਾਣੀ ਖਾਧਾ ਤਾਂ ਬਾਹਰ ਗੱਡੀ ਆ ਗਈ ਸੀ। ਸਾਰਾ ਸਮਾਨ ਅਸੀਂ ਲੱਦਣਾ ਸ਼ੁਰੂ ਕਰ ਦਿੱਤਾ ਅਤੇ ਮਾਸੀ ਦੀ ਨਨਾਣ ਵੀ ਮੇਰੇ ਨਾਲ ਲੱਗੀ ਹੋਈ ਸੀ। ਛੋਟਾ ਮੋਟਾ ਸਮਾਨ ਉਹ ਵੀ ਟਰੱਕ ਵਿੱਚ ਰੱਖ ਰਹੀ ਸੀ ਅਤੇ ਮੈਂ ਉਸ ਨੂੰ ਵਿੱਚੋਂ ਵਿੱਚ ਟੱਚ ਕਰਦਾ। ਉਹ ਫਿਰ ਵੀ ਜਾਣ ਬੁੱਝ ਕੇ ਮੇਰੇ ਮੂਹਰੇ ਮੂਹਰੇ ਹੁੰਦੀ। ਸਾਰਾ ਸਮਾਨ ਅਸੀਂ ਰੱਖ ਦਿੱਤਾ ਸੀ। ਮਾਸੜ ਨੇ ਟਰੱਕ ਵਾਲੇ ਨੂੰ ਫਿਰ ਜਾਣ ਵਾਸਤੇ ਕਿਹਾ ਅਤੇ ਫਿਰ ਅਸੀਂ ਬਾਅਦ ਵਿੱਚ ਗੱਡੀ ਦੇ ਵਿੱਚ ਘਰੋਂ ਨਿਕਲ ਗਏ ਅਤੇ ਮਾਸੀ ਨੇ ਜਾਂਦੇ ਹੋਏ ਆਪਣੀ ਨਣਦ ਨੂੰ ਕਿਹਾ, ਨੀਲਮ, ਤੂੰ ਵੀ ਹੁਣ ਸਾਡੇ ਕੋਲ ਰਹਿਣ ਲਈ ਆਵੀਂ। ਤਾਂ ਉਹ ਕਹਿਣ ਲੱਗੀ, ਠੀਕ ਹੈ ਭਾਬੀ, ਮੈਂ ਜ਼ਰੂਰ ਆਵਾਂਗੀ। ਅਤੇ ਫਿਰ ਅਸੀਂ ਲੁਧਿਆਣੇ ਪਹੁੰਚ ਗਏ ਸੀ, ਜਿੱਥੇ ਮਾਸੀ ਉਹਨਾਂ ਨੇ ਕੋਠੀ ਕਿਰਾਏ 'ਤੇ ਲਈ ਸੀ। ਉਹ ਸਿਰਫ ਸਾਡੇ ਘਰ ਤੋਂ 1000 ਕੁ ਮੀਟਰ ਦੀ ਦੂਰੀ 'ਤੇ ਸੀ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਤੁਸੀਂ ਤਾਂ ਸਾਡੇ ਲਾਗੇ ਹੀ ਆ ਗਏ। ਮਾਸੀ ਕਹਿਣ ਲੱਗੀ, ਹਾਂ, ਫਿਰ ਵਧੀਆ ਹੋਇਆ, ਤੁਹਾਨੂੰ ਮਿਲਣ ਆ ਜਾਇਆ ਕਰੂੰਗੀ ਤੇ ਤੁਸੀਂ ਮੈਨੂੰ ਮਿਲਣ ਆ ਜਾਇਆ ਕਰਿਓ। ਮੈਂ ਤਾਂ ਬਹੁਤ ਖੁਸ਼ ਹੋ ਗਿਆ ਸੀ ਕਿ ਮੈਨੂੰ ਤਾਂ ਮੌਜਾਂ ਲੱਗ ਗਈਆਂ।
ਮਾਸੜ ਨੇ ਕੰਮ 'ਤੇ ਚਲੇ ਜਾਇਆ ਕਰਨਾ ਤੇ ਮੈਂ ਮਾਸੀ ਕੋਲ ਆ ਜਾਇਆ ਕਰਨਾ। ਅਸੀਂ ਸਾਰਾ ਸਮਾਨ ਸ਼ਿਫਟ ਕੀਤਾ ਤੇ ਆਪਣੀ ਥਾਂ 'ਤੇ ਰੱਖਿਆ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਹੁਣ ਘਰ ਜਾਂਦਾ, ਤਾਂ ਮਾਸੀ ਕਹਿਣ ਲੱਗੀ, ਰਾਜੂ, ਤੂੰ ਇਸ ਤਰ੍ਹਾਂ ਕਰ, ਕੱਲ੍ਹ ਨੂੰ ਫੇਰ ਆ ਜਾਈਂ, ਕਿਉਂਕਿ ਘਰ ਦੀ ਸਫਾਈ ਚੰਗੀ ਤਰ੍ਹਾਂ ਨਾਲ ਕਰਨੀ ਹੈ, ਹੋਰ ਤਾਂ ਕੋਈ ਹੈ ਨਹੀਂ, ਹੁਣ ਤੈਨੂੰ ਹੀ ਮੇਰੇ ਨਾਲ ਸਾਰੇ ਕੰਮ ਕਰਵਾਉਣੇ ਪੈਣੇ ਨੇ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਤੁਸੀਂ ਫਿਕਰ ਨਾ ਕਰੋ, ਮੈਂ ਕੱਲ੍ਹ ਨੂੰ ਫੇਰ ਆਵਾਂਗਾ। ਅਤੇ ਫਿਰ ਮੈਂ ਘਰ ਆ ਗਿਆ ਸੀ। ਮੇਰੀ ਮਾਂ ਨੇ ਮੈਨੂੰ ਪੁੱਛਿਆ ਕਿ ਕਿੱਥੇ ਹੈ ਤੇਰੀ ਮਾਸੀ ਦੀ ਕੋਠੀ? ਤਾਂ ਮੈਂ ਕਿਹਾ ਕਿ ਮੰਮੀ, ਬਸ ਥੋੜ੍ਹੀ ਦੂਰੀ 'ਤੇ ਹੈ, ਇੰਨੀ ਦੂਰੀ ਤਾਂ ਆਪਾਂ ਸੈਰ ਕਰਦੇ ਚਲੇ ਜਾਂਦੇ ਹਾਂ। ਮੇਰੀ ਮਾਂ ਨੇ ਕਿਹਾ, ਚੱਲ ਵਧੀਆ ਹੋਇਆ, ਇਸੇ ਬਹਾਨੇ ਉਸ ਨੂੰ ਮਿਲ ਆਇਆ ਕਰੂੰਗੀ। ਦੂਜੇ ਦਿਨ ਮੈਂ ਸਵੇਰੇ ਆਪਣੀ ਮਾਸੀ ਕੋਲ ਗਿਆ। ਮੈਂ ਜਿੱਦਾਂ ਹੀ ਅੰਦਰ ਗਿਆ ਤਾਂ ਮਾਸੀ ਪਹਿਲਾਂ ਹੀ ਕੰਮ 'ਤੇ ਲੱਗੀ ਹੋਈ ਸੀ। ਮੈਂ ਜਿੱਦਾਂ ਹੀ ਅੰਦਰ ਗਿਆ, ਮਾਸੀ ਕਹਿਣ ਲੱਗੀ, ਤੂੰ ਆ ਗਿਆ? ਤਾਂ ਮੈਂ ਕਿਹਾ, ਹਾਂਜੀ ਮਾਸੀ, ਦੱਸੋ ਕੀ ਕਰਨਾ? ਉਸ ਨੇ ਕਿਹਾ ਕਿ ਆ ਜਾ, ਮੇਰੇ ਨਾਲ ਸਫਾਈ ਕਰਵਾ ਦੇ। ਮੈਂ ਉਸ ਨਾਲ ਘਰ ਦੀ ਸਫਾਈ ਕਰਾ ਰਿਹਾ ਸੀ। ਇੱਕ ਕਮਰੇ ਦੇ ਵਿੱਚ ਪੱਖੇ 'ਤੇ ਬਹੁਤ ਜ਼ਿਆਦਾ ਮਿੱਟੀ ਸੀ। ਮਾਸੀ ਕਹਿਣ ਲੱਗੀ, ਇੱਦਾਂ ਕਰ, ਤੂੰ ਕੱਪੜਾ ਫੜ ਤੇ ਪੱਖਾ ਸਾਫ਼ ਕਰ ਦੇ, ਮੇਰਾ ਹੱਥ ਨਹੀਂ ਜਾਂਦਾ। ਮੈਂ ਮਾਸੀ ਨੂੰ ਕਿਹਾ ਕਿ ਠੀਕ ਹੈ ਮਾਸੀ, ਪਰ ਮੇਰਾ ਵੀ ਹੱਥ ਨਹੀਂ ਗਿਆ। ਫਿਰ ਮੇਰੀ ਮਾਸੀ ਨੇ ਮੈਨੂੰ ਕਿਹਾ ਕਿ ਇੱਦਾਂ ਕਰ, ਤੂੰ ਮੈਨੂੰ ਫੜ ਤੇ ਉੱਪਰ ਨੂੰ ਕਰ ਦੇ ਤੇ ਮੈਂ ਸਾਫ਼ ਕਰ ਦਾਂਗੀ। ਮੇਰੇ ਤਾਂ ਦਿਲ ਵਿੱਚ ਲੱਡੂ ਫੁੱਟਣ ਲੱਗ ਪਏ ਸੀ। ਦੋਸਤੋ, ਮੈਂ ਫਿਰ ਆਪਣੀ ਮਾਸੀ ਨੂੰ ਪਿੱਛੋਂ ਫੜ ਕੇ ਚੁੱਕਿਆ ਤਾਂ ਮਾਸੀ ਨੂੰ ਕੁਝ ਅਹਿਸਾਸ ਹੋਇਆ ਜੋ ਮੈਨੂੰ ਵੀ ਹੋ ਰਿਹਾ ਸੀ। ਮਾਸੀ ਕਹਿਣ ਲੱਗੀ, ਰਾਜੂ, ਹੁਣ ਮੈਨੂੰ ਥੱਲੇ ਲਾਹ ਦੇ। ਤੇ ਮੈਂ ਮਾਸੀ ਨੂੰ ਥੱਲੇ ਲਾਹ ਦਿੱਤਾ। ਮਾਸੀ ਮਿੰਨਾ ਮਿੰਨਾ ਹੱਸ ਰਹੀ ਸੀ। ਮੈਂ ਸਮਝ ਗਿਆ ਸੀ ਕਿ ਮਾਸੀ ਹੁਣ ਲਾਈਨ 'ਤੇ ਆਉਣ ਵਾਲੀ ਆ। ਥੋੜ੍ਹੇ ਚਿਰ ਬਾਅਦ ਮਾਸੀ ਕਹਿੰਦੀ, ਮੈਂ ਤਾਂ ਥੱਕ ਗਈ, ਅੱਧਾ ਪੌਣਾ ਘੰਟਾ ਰੈਸਟ ਕਰ ਲੈਂਦੇ ਹਾਂ ਤੇ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਫਿਰ ਬਾਕੀ ਦੇ ਕੰਮ ਕਰਾਂਗੇ। ਮੈਂ ਉਹਨਾਂ ਨੂੰ ਕਿਹਾ ਕਿ ਜਿੱਦਾਂ ਤੁਹਾਨੂੰ ਸਹੀ ਲੱਗੇ। ਮਾਸੀ ਚਾਹ ਬਣਾਉਣ ਲਈ ਚਲੀ ਗਈ। ਅਸੀਂ ਚਾਹ ਪੀਤੀ ਤੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਇੱਕ ਕਮਰੇ ਵਿੱਚ ਖੜ੍ਹਾ ਸੀ ਤੇ ਮਾਸੀ ਸਫਾਈ ਕਰ ਰਹੀ ਸੀ। ਅਚਾਨਕ ਮਾਸੀ ਦਾ ਪੈਰ ਇੱਕ ਥਾਂ ਫਸ ਗਿਆ ਤੇ ਉਹ ਫਸਣ ਕਰਕੇ ਸਿੱਧੀ ਮੇਰੇ 'ਤੇ ਡਿੱਗੀ ਤੇ ਮੈਨੂੰ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ। ਮੈਂ ਉਸ ਨੂੰ ਦੇਖਿਆ ਤੇ ਮੈਂ ਹੱਸ ਪਿਆ। ਮਾਸੀ ਵੀ ਹੱਸਣ ਲੱਗੀ। ਫਿਰ ਕਹਿੰਦੀ, ਤੂੰ ਬਹੁਤ ਸ਼ਰਾਰਤੀ ਐਂ, ਤੇਰੇ ਮਾਸੜ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਫਿਕਰ ਨਾ ਕਰੋ। ਮਾਸੀ ਕਹਿੰਦੀ, ਤੂੰ ਤਾਂ ਮੈਨੂੰ ਫਸਾ ਹੀ ਲਿਆ, ਮੈਨੂੰ ਪਤਾ ਸੀ ਤੂੰ ਮੇਰੇ 'ਤੇ ਲਾਈਨਾਂ ਮਾਰਦਾ। ਮੈਂ ਮਾਸੀ ਨੂੰ ਕਿਹਾ ਕਿ ਮੈਂ ਤਾਂ ਬੜੇ ਚਿਰ ਤੋਂ ਲਾਈਨ ਮਾਰ ਰਿਹਾ ਸੀ, ਤੂੰ ਹੀ ਫਸਣ ਦਾ ਨਾਂ ਨਹੀਂ ਲੈਂਦੀ ਸੀ, ਹੁਣ ਮੈਨੂੰ ਮੌਕਾ ਮਿਲ ਗਿਆ ਸੀ, ਉਹ ਵੀ ਵਿਆਹ ਤੋਂ ਬਾਅਦ। ਮਾਸੀ ਕਹਿੰਦੀ ਕਿ ਚੱਲ ਰਾਜੂ, ਜਲਦੀ ਕਰ, ਫਿਰ ਸਫਾਈ ਕਰੀਏ, ਸਮਾਂ ਨਿਕਲ ਜਾਂਦਾ ਸੀ, ਤੇਰਾ ਮਾਸੜ ਆਉਣ ਵਾਲਾ ਹੋ ਰਿਹਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਬਸ 2-3 ਮਿੰਟ ਹੋਰ ਰੁਕ ਜਾਓ। ਅਤੇ ਫਿਰ ਅਸੀਂ ਉਸ ਤੋਂ ਬਾਅਦ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਸਾਰੇ ਘਰ ਦੀ ਸਫਾਈ ਨੂੰ 3-4 ਘੰਟੇ ਲੱਗੇ ਤੇ ਮੈਂ ਮਾਸੀ ਨੂੰ ਕਿਹਾ ਕਿ ਮਾਸੀ ਚੱਲ, ਮੈਂ ਆਪਣੇ ਕਮਰੇ ਵਿੱਚ ਆ ਗਿਆ ਸੀ ਤੇ ਤੇਰੇ ਕੋਲ ਉੱਥੇ ਆ ਕੇ ਮਾਸੀ ਵੀ ਕਮਰੇ ਵਿੱਚ ਆ ਗਈ।
ਮੈਂ ਤੇ ਮਾਸੀ 15 ਕੁ ਮਿੰਟ ਬਾਅਦ ਕਮਰੇ 'ਚੋਂ ਬਾਹਰ ਆਏ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਹੁਣ ਮੈਂ ਚੱਲਦਾ। ਮਾਸੀ ਨੇ ਕਿਹਾ, ਚੱਲ ਠੀਕ ਹੈ, ਕੱਲ੍ਹ ਨੂੰ ਭੈਣ ਨੂੰ ਨਾਲ ਲੈ ਕੇ ਆਈਂ, ਮੇਰੀ ਨਨਾਣ ਵੀ ਘਰ ਆ ਰਹੀ ਹੈ, ਫਿਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਜਦ ਮੈਂ ਮਾਸੀ ਦੀ ਨਨਾਣ ਦਾ ਨਾਂ ਸੁਣਿਆ, ਮੈਂ ਖੁਸ਼ ਹੋ ਗਿਆ ਤੇ ਕਿਹਾ, ਮਾਸੀ ਤੂੰ ਫਿਕਰ ਨਾ ਕਰ, ਜੇ ਮੰਮੀ ਨਾ ਆਈ ਤਾਂ ਮੈਂ ਇਕੱਲਾ ਹੀ ਆ ਜਾਊਂ। ਮਾਸੀ ਕਹਿਣ ਲੱਗੀ, ਠੀਕ ਆ, ਜਿੱਦਾਂ ਤੈਨੂੰ ਵਧੀਆ ਲੱਗੇ ਤੂੰ ਉੱਦਾਂ ਹੀ ਕਰ ਲਈਂ। ਦੂਜੇ ਦਿਨ ਫੇਰ ਮੈਂ ਆਪਣੀ ਮਾਂ ਨੂੰ ਲੈ ਕੇ ਮਾਸੀ ਦੇ ਘਰ ਆ ਗਿਆ ਸੀ। ਮੇਰੀ ਮਾਂ ਬਹੁਤ ਖੁਸ਼ ਸੀ ਤੇ ਮਾਸੀ ਵੀ ਬਹੁਤ ਜ਼ਿਆਦਾ ਖੁਸ਼ ਹੋ ਰਹੀ ਸੀ। ਮਾਸੀ ਦੀ ਨਣਦ ਪਹਿਲਾਂ ਹੀ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਤੇ ਉੱਪਰ ਕਮਰੇ ਵਿੱਚ ਸੀ ਅਤੇ ਮਾਸੀ ਨੇ ਉਸ ਨੂੰ ਇੱਕ ਵੱਖਰਾ ਕਮਰਾ ਦਿੱਤਾ ਸੀ। ਮਾਸੀ ਤੇ ਮੇਰੀ ਮਾਂ ਦੋਨੋਂ ਜਣੀਆਂ ਗੱਲਾਂ ਕਰਦੀਆਂ ਪਈਆਂ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਮਾਸੀ ਦੇ ਨਾਲ ਉੱਪਰਲੇ ਕਮਰੇ ਵਿੱਚ ਹੈ ਅਤੇ ਮੈਂ ਦੇਖਿਆ ਦੋਨੋਂ ਜਣੀਆਂ ਗੱਲਾਂ ਦੇ ਵਿੱਚ ਮਗਨ ਹੋ ਗਈਆਂ ਸੀ। ਮੈਂ ਹੌਲੀ-ਹੌਲੀ ਕਮਰੇ 'ਚ ਗਿਆ ਜਿੱਥੇ ਮੇਰੀ ਮਾਸੀ ਦੀ ਨਨਾਣ ਆਪਣਾ ਫੋਨ ਚਲਾ ਰਹੀ ਸੀ ਅਤੇ ਉਸ ਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਮੈਂ ਉਸ ਨੂੰ ਵੇਖ ਰਿਹਾ ਹਾਂ ਤੇ ਆਪਣੇ ਫੋਨ ਉੱਤੇ ਅਜੀਬ ਹੀ ਵੀਡੀਓ ਵੇਖ ਰਹੀ ਸੀ। ਮੈਂ ਉਸ ਨੂੰ ਦੇਖਦਾ ਰਿਹਾ। ਭਾਬੀ ਘਰ ਵਿੱਚ ਇਕੱਲੀ ਆ ਤੇ ਉਹ ਕੰਮ ਕਰ ਰਹੀ ਹੈ, ਉੱਪਰ ਕਿਸੇ ਨੇ ਆਉਣਾ ਹੀ ਨਹੀਂ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਵੀ ਆਏ ਹੋਏ ਹਾਂ, ਇਸ ਲਈ ਉਹ ਬੇਫਿਕਰ ਹੋ ਕੇ ਆਪਣੇ ਫੋਨ 'ਤੇ ਫਿਲਮਾਂ ਵੇਖ ਰਹੀ ਸੀ। ਮੈਂ ਫਿਰ ਜਾਣ ਬੁੱਝ ਕੇ ਖੰਘਿਆ ਤੇ ਉਸ ਨੂੰ ਪਤਾ ਲੱਗ ਗਿਆ। ਉਸ ਨੇ ਫੋਨ ਬੰਦ ਕੀਤਾ ਤੇ ਉਹ ਸ਼ਰਮਿੰਦਾ ਹੋ ਗਈ ਸੀ ਤੇ ਮੈਂ ਉਸ ਕੋਲ ਚਲਾ ਗਿਆ। ਮੈਂ ਕਿਹਾ, ਨੀਲਮ ਕੀ ਹੋਇਆ, ਕੀ ਦੇਖਦੀ ਪਈ ਸੀ? ਤਾਂ ਉਹ ਕਹਿੰਦੀ, ਕੁਝ ਨਹੀਂ। ਮੈਂ ਉਸ ਨੂੰ ਕਿਹਾ ਕਿ ਮੈਨੂੰ ਫੋਨ ਦਿਖਾ। ਉਹ ਕਹਿੰਦੀ, ਜਦ ਮੈਂ ਕੁਝ ਵੇਖਦੀ ਨਹੀਂ ਪਈ ਸੀ ਫਿਰ ਮੈਂ ਆਪਣਾ ਫੋਨ ਕਿਉਂ ਦੇਵਾਂ? ਮੈਂ ਉਸ ਨੂੰ ਕਿਹਾ, ਫਿਰ ਤੂੰ ਆਪਣੇ ਆਪ ਨੂੰ ਗਲਤ ਜਗ੍ਹਾ ਟੱਚ ਕਿਉਂ ਕਰ ਰਹੀ ਸੀ? ਤਾਂ ਉਹ ਕਹਿਣ ਲੱਗੀ, ਵੈਸੇ ਹੀ। ਮੈਂ ਉਸ ਦਾ ਫੋਨ ਫੜਿਆ ਤੇ ਜਦ ਮੈਂ ਵੇਖਿਆ ਕਿ ਆਹ ਕੀ ਦੇਖਦੀ ਪਈ ਐ, ਮੈਨੂੰ ਝੂਠ ਬੋਲ ਰਹੀ ਐ, ਮੈਂ ਹੁਣੇ ਸਭ ਕੁਛ ਜਾ ਕੇ ਮਾਸੀ ਨੂੰ ਦੱਸਦਾ। ਫਿਰ ਉਹ ਮੇਰੇ ਤਰਲੇ ਕਰਨ ਲੱਗੀ ਕਿ ਜੋ ਤੂੰ ਕਹੇਗਾ ਮੈਂ ਉਹੀ ਕਰੂੰਗੀ। ਮੈਂ ਕਿਹਾ, ਸੋਚ ਲੈ। ਉਸ ਨੇ ਕਿਹਾ, ਬਸ ਭਾਬੀ ਨੂੰ ਨਾ ਦੱਸੀਂ। ਮੈਂ ਉਸ ਨੂੰ ਕਿਹਾ ਕਿ ਥੋੜ੍ਹੀ ਦੇਰ ਬਾਅਦ ਤੇਰੇ ਕੋਲ ਉੱਪਰ ਆਉਣਾ, ਮੈਂ ਪਹਿਲਾਂ ਥੱਲੇ ਜਾ ਕੇ ਵੇਖਾਂ ਕੀ ਮਾਹੌਲ ਹੈ। ਜਦ ਮੈਂ ਥੱਲੇ ਗਿਆ ਤਾਂ ਮਾਸੀ ਕਹਿੰਦੀ, ਰਾਜੂ ਤੇਰੀ ਮਾਂ ਤੇ ਮੈਂ ਦੋਨੋਂ ਬਾਜ਼ਾਰ ਜਾ ਰਹੀਆਂ, ਥੋੜ੍ਹਾ ਸਮਾਨ ਚਾਹੀਦਾ, ਜੇ ਤੂੰ ਘਰ ਰਹੇਂਗਾ ਤਾਂ ਅਸੀਂ ਬੇਫਿਕਰ ਹੋ ਕੇ ਚਲੇ ਜਾਵਾਂਗੇ। ਮੈਂ ਕਹਿ ਦਿੱਤਾ ਕਿ ਠੀਕ ਹੈ, ਕੋਈ ਨਹੀਂ, ਤੁਸੀਂ ਜਾਓ, ਨੀਲਮ ਆਪਣੇ ਕਮਰੇ ਵਿੱਚ ਹੋਣੀ, ਉਸ ਨੂੰ ਡਿਸਟਰਬ ਨਾ ਕਰੀਂ, ਉਹ ਥੱਕ ਗਈ ਹੋਣੀ, ਉਸ ਨੂੰ ਸੌਣ ਦੇਵੀਂ। ਮੈਂ ਕਿਹਾ, ਠੀਕ ਹੈ। ਉਹ ਸਮਾਨ ਲੈਣ ਚਲੀਆਂ ਗਈਆਂ ਸੀ। ਮੈਂ ਦਰਵਾਜ਼ਾ ਬੰਦ ਕੀਤਾ ਤੇ ਉਸ ਕੋਲ ਚਲਾ ਗਿਆ। ਮੈਂ ਉਸ ਨੂੰ ਕਿਹਾ, ਹੁਣ ਘਰ ਵਿੱਚ ਕੋਈ ਵੀ ਨਹੀਂ, ਆਪਾਂ ਦੋਨੇ ਹੀ ਹਾਂ। ਨੀਲਮ ਕਹਿਣ ਲੱਗੀ, ਭਾਬੀ ਕਿੱਥੇ ਗਈ? ਮੈਂ ਕਿਹਾ ਕਿ ਉਹ ਮੇਰੀ ਮਾਂ ਨਾਲ ਬਾਜ਼ਾਰ ਗਈ ਹੈ, ਕੁਝ ਸਮਾਨ ਚਾਹੀਦਾ ਸੀ। ਮੈਂ ਉਸ ਨੂੰ ਕਿਹਾ ਕਿ ਹੁਣ ਸਾਡੇ ਕੋਲ ਮੌਕਾ, ਤੂੰ ਦੱਸ ਕਿਸ ਤਰ੍ਹਾਂ ਕਰਨਾ ਹੁਣ ਇੱਥੇ, ਫਿਰ ਮੈਂ ਤੇਰੀ ਗੱਲ ਦੱਸ ਦੇਣੀ ਆ।
ਮਾਸੀ ਨੂੰ, ਤਾਂ ਨੀਲਮ ਕਹਿਣ ਲੱਗੀ, ਮੈਂ ਤਿਆਰ ਹਾਂ। ਦੋਸਤੋ, ਫਿਰ ਮੈਂ ਤੇ ਨੀਲਮ ਉੱਥੇ ਹੀ ਬਹੁਤ ਮਸਤੀ ਕੀਤੀ, ਆਪਸ ਵਿੱਚ ਬੜੀਆਂ ਗੱਲਾਂ ਕੀਤੀਆਂ ਅਤੇ ਫਿਰ ਮੈਂ ਥੱਲੇ ਆਣ ਕੇ ਸੋਫੇ 'ਤੇ ਬੈਠ ਕੇ ਫੋਨ ਚਲਾਉਣ ਲੱਗ ਪਿਆ ਸੀ। ਥੋੜ੍ਹੇ ਚਿਰ ਬਾਅਦ ਮਾਸੀ ਤੇ ਮਾਂ ਵੀ ਆ ਗਈਆਂ ਸੀ। ਇਸ ਤਰ੍ਹਾਂ ਫਿਰ ਮੈਂ ਮਾਸੀ ਤੇ ਮਾਸੀ ਦੀ ਨਨਾਣ ਨਾਲ ਫੁੱਲ ਨਜ਼ਾਰੇ ਲਏ। ਹੁਣ ਜਦੋਂ ਮੇਰਾ ਜੀਅ ਕਰਦਾ, ਮੈਂ ਮਾਸੀ ਕੋਲ ਜਾਂਦਾ ਅਤੇ ਮਾਸੀ ਦੇ ਨਨਾਣ ਨੂੰ ਤਾਂ ਮੈਂ ਬਾਰ-ਬਾਰ ਮਿਲ ਲੈਂਦਾ ਸੀ ਅਤੇ ਅਸੀਂ ਬਹੁਤ ਗੱਲਾਂ ਕਰਦੇ, ਘੁੰਮਦੇ ਫਿਰਦੇ। ਧੰਨਵਾਦ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਣੀ। ਜੇ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।